ਸਤਿ ਸ਼੍ਰੀ ਅਕਾਲ ਜੀ।
ਆਟਾ ਪਾ ਦੇ ਭੈਣੇ।
ਯਾਰ ਕੋਈ ਦੀਂਦੀ ਨਹੀਂ ਹੈਗਾ ਅੱਜ, ਮੁਰਗਾ ਕੋਈ ਟੱਕਰ ਹੀ ਨਹੀਂ ਹੈਗਾ। ਐਂ ਤਾਂ ਨਹੀਂ ਮਣਾ ਦੇਣ ਲੰਘਣਾ, ਕਰਨਾ ਪਊ ਹੀਲਾ ਕੋਈ। ਉਹ ਮਿੱਟੀ ਡੇਗੀ ਜਾਂਦੇ ਨੇ, ਉਹ ਉਹਨਾਂ ਕੋਲੇ ਜਾਣ ਦੇ।
ਆਹ ਕਿਹੜਾ ਓਏ? ਦੋ ਵਾਰੀ ਆ ਗਿਆ ਪਹਿਲਾਂ ਇਹ, ਦੁਬਾਰੇ ਆਉਣ ਦੇ ਮੁੜ ਕੇ।
ਬੜਾ ਤਪਾਇਆ ਯਾਰ ਇਹਨੂੰ। ਇਹਨੂੰ ਕਰਦੇ ਆ ਲੋਟ ਗੱਲ। ਯਾਰ ਉਹ ਤਾਂ ਆਉਂਦੀ ਨਹੀਂ ਹੈਗੇ ਪਿੱਛੇ, ਬੜੇ ਢੀਠ ਨੇ ਯਾਰ। ਦੋ ਵਾਰੀ ਧੱਕਾ ਮਾਰ ਲਿਆ, ਕੋਈ ਫਰਕ ਹੀ ਨਹੀਂ ਪਿਆ। ਦੁਬਾਰੇ ਜਾਣ ਦੇ, ਮੋੜਨ ਦੇ ਗੱਡੀ ਕੇਰਾਂ ਓਏ ਉਹ।
ਇੰਨਾ ਬੜਾ ਜਲੰਧਰ ਯਾਰ, ਦੋ ਤਿੰਨ ਵਾਰੀ ਆ ਗਿਆ।
ਉਹ ਕੀ ਗੱਲ ਤੁਸੀਂ ਬੱਠਲ ਨਹੀਂ ਭਰੇ, ਕਿਉਂ ਮਿੱਟੀ ਲੈ ਕੇ ਆ ਰਹੇ ਹੋ?
ਓਏ ਯਾਰ ਆਹ ਜੈਲ ਹੈ, ਤਿੰਨ ਚਾਰ ਵਾਰੀ ਆ ਗਿਆ, ਉਹਦੀ ਧੱਕਾ ਮਾਰ ਜਾਂਦਾ।
ਬੜਾ ਦੁਖੀ ਕੀਤੇ ਨੇ, ਤੰਗ ਕੀਤੇ ਨੇ।
ਐਤਕੀ ਆ ਜਾਂਦੇ ਇਹਨੂੰ ਦਿੰਦੇ ਆ ਇਹਨੂੰ ਚਾਹ ਨਾਲ ਪਰੌਂਠੇ।
ਹੁਣ ਆਉਣ ਦੇ, ਜੇ ਮੁੜ ਮੜ ਕੇ ਆਊਗਾ ਕਰਦੇ ਆ ਲੋਟ ਇਹਨੂੰ। ਚਲ ਆਉਣ ਦੇ, ਭਰੋ ਫਿਰ, ਭਰੋ ਫਿਰ, ਨਵੇੜੋ ਯਾਰ ਟਾਈਮ ਨਾਲ ਕੰਮ।
ਆਉਣ ਦੇ। ਆ ਆ ਗਿਆ ਉਹ, ਇਹਨੂੰ ਫੜ ਲਿਆ ਜਦੋਂ ਹੁਣ ਲੱਤ ਮਾਰੀ।
ਆਉਣ ਦੇ, ਆਉਣ ਦੇ।
लेकिन ये साला कर क्या रहा है यहाँ पे?
ਓ ਭਾਈ, ਕੀ ਹੋ ਗਿਆ ਭਾਈ?
ਕੀ ਹੋਇਆ ਭੈਣ ਦਾ ਓਏ?
ਕੀ ਮਾਰ
ਮਾਰਨਾ ਮੇਰੇ ਕੋਲ ਸੁਣਨਾ, ਓਏ ਗੱਲ ਸੁਣਨਾ ਮੇਰੀ।
ਮਾਰੀ ਮਾਰਿਆ
ਹੈ ਹੈ ਹੈ।
ਇੱਕ ਮਿੰਟ ਖੜ ਜਾ। ਬਾਈ ਬਣੇ, ਬਾਈ ਬਣੇ, ਬਾਈ ਬਣੇ, ਬਾਈ ਬਣੇ ਯਾਰ,
ਚਾਹ
ਹਾਂ।
ਬਾਈ ਬਣੇ ਬਾਈ, ਮੈਂ ਕੁਛ ਨਹੀਂ, ਬਾਈ ਬਣੇ ਯਾਰ।
ਨਹੀਂ, ਬੜਾ ਤੰਗ ਕੀਤਾ।
ਨਾ ਬੜਾ ਖੜ ਜਾ, ਇਹਨੂੰ ਬੱਠਲ ਚਕਾਓ ਓਏ।
ਇਹਨੂੰ ਬੱਠਲ ਚਕਾਓ, ਬੱਠਲ ਚਕਾਓ ਇਹਨੂੰ।
ਉਹ ਮੇਰੀ ਢੂਹੀ ਦੁਖਦੀ ਆ ਯਾਰ, ਬਾਈ ਬਣੇ।
ਨਹੀਂ ਨਾ ਨਾ, ਇਹਨੂੰ ਬੱਠਲ ਚਕਾਓ।
ਆ ਤਾਰ ਬੱਠਲ
ਆ ਤਾਂ ਰੇੜੀ
ਉਹ ਮੇਰੀ ਢੂਹੀ
ਬੱਠਲ ਧਰ
ਤੇ ਬੱਠਲ ਯਾਰ, ਇਹਨੂੰ
ਦੁਖਦੀ ਆ
ਧਰ ਤਰੀ ਬੱਠਲ
ਬੱਠਲ ਚਕਾਓ। ਚੱਲ ਹੋ ਖੜਾ,
ਬਾਈ ਬਣੇ ਯਾਰ।
ਬੱਠਲ ਧਰ।
ਰੇੜੀ ਫੜ, ਚੱਲ ਚੱਲ ਰੇੜੀ ਫੜ,
ਖੜ ਜਾ ਯਾਰ, ਖੜ ਜਾ ਯਾਰ,
ਫੜ ਰੇੜੀ ਫੜ ਯਾਰ ਤੂੰ।
ਬਾਈ ਬਣੇ ਯਾਰ, ਢੂਹੀ ਦੁਖਦੀ ਆ ਯਾਰ ਸੱਚੀ ਨਾਲ।
ਸਵੇਰ ਦੇ ਬੜੇ ਔਖੇ ਸੀਗੇ। ਖੜ ਜਾ, ਖੜ ਜਾ ਯਾਰ, ਇੱਕ ਬੱਠਲ ਓਏ, ਇੱਕ
ਓਏ ਇੰਨੀ ਕਿਉਂ ਭਰੀ ਜਾਂਦਾ ਯਾਰ ਬਾਈ ਬਣੇ?
ਇੱਕ ਬੱਠਲ ਹੋਰ ਧਰ ਯਾਰ ਇਹ ਤੇ।
ਨਹੀਂ ਉਹ ਇੱਕ ਯਾਰ ਬਾਈ, ਇੱਕ ਹੋਰ
ਓਏ ਮੈਂ ਤਾਂ ਆ ਵੀ ਨਹੀਂ ਚੱਕਰ ਨਾਲ ਟਕਾਈ ਆ ਕਿ ਨਾਲ ਟਕਾਈ ਆ ਕਿ ਮੈਂ
ਨਾ, ਕੱਲਾ ਲੈ ਕੇ ਜਾਈ, ਕੱਲਾ ਚ
ਜਾਣ ਜਾਣਾ
ਤਾਂ ਚੱਕੀ ਚੱਕਿਆ ਜਾਂਦਾ।
ਚੱਲ ਚੱਲ
ਨਾ ਨਾ ਜਾਣਾ।
ਨਾ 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 ਨਾ
ਚੱਲ ਪਰ ਯਾਰ।
ਅੱਜ ਕਰਨ ਵੇਲੇ ਨਹੀਂ ਪਤਾ ਲੱਗਦਾ ਜੀ ਤੈਨੂੰ, ਉਦੋਂ ਪਤਾ ਲੱਗਣਾ ਸੀ।
ਨਾ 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 ਨਾ। ਫੇਰ ਕਿੱਡੀ ਕੁ ਗੱਲ ਹੋ ਗਈ ਯਾਰ ਜੇ ਮਾੜਾ ਜਿਹਾ ਐਂ ਕਰਤਾ ਤੈਨੂੰ, ਐਂ ਕੀਤਾ ਸੀ ਮਾੜਾ ਜਿਹਾ
ਐ ਕਿਵੇਂ ਗੱਲ ਹੋ ਗਈ ਯਾਰ? ਤੇਰੀ ਸਰਵਿਸ ਕਰਨੀ ਸੀ, ਤੈਨੂੰ ਛੱਡਤਾ ਰੇ, ਸਰਵਿਸ ਕਰਨੀ ਸੀ ਮਿੱਟੀ ਨਾਲ ਚੱਕ।
ਚੱਲ ਚੱਕ ਰੇੜੀ।
ਚੱਕਿਆ।
ਭੱਜ ਗਿਆ ਓਏ, ਭੱਜ ਗਿਆ ਓਏ।
ਟੱਕਰੀ ਰਿਹਾ ਕੋਈ ਕਾਰ, ਕੀ ਕਰੀਏ?
ਓਏ ਕਿਉਂ ਵਾਲਿਆ, ਕਿਵੇਂ ਆ?
ਬੌਲਾ ਬੂਲਾ ਜੜਾ ਕਹਾ ਕਰ, ਮੈਨੂੰ ਗੱਲ ਸੁਣ ਲਾ।
ਬੌਲਾ ਏ।
ਕੋਈ ਨਾ, ਕੋਈ ਨਾ, ਯਾਦ ਰੱਖੀ ਹੁਣ।
ਬੌਲਾ ਕਹਿ ਕੇ ਦੇਖੀ।
ਯਾਦ ਰੱਖੀ ਹੁਣ।
ਓ ਬੌਲੇ।
ਕੋਈ ਨਾ, ਕੋਈ ਨਾ। ਕਰਨਾ ਦੇ ਇਹਨਾਂ ਦਾ ਹੱਲ ਕੋਈ। ਉਹ ਮਿਸਤਰੀ ਜੇ ਲੱਗਦਾ ਉਹਨਾਂ ਦੀ ਲੱਗ, ਉਹ ਉਹਦੀ ਨਹੀਂ ਖੜਾ ਮੋਟਰਸਾਈਕਲ ਚਲਾ ਗਿਆ। ਬੌਲਾ ਕਹਿੰਦਾ ਸੀ ਨਾ, ਕੋਈ ਨਾ ਪੁੱਤ, ਹੁਣ ਲੱਗੂ ਪਤਾ ਤੈਨੂੰ, ਹਵਾ ਕੱਢੂ ਸਾਰੀਆਂ। ਦੋਨੇ ਟਾਇਰੀ ਕਰੂੰਗੇ ਤੇ ਮਾਂ ਗੱਲਾਂ ਵੀ ਤੇਰੇ ਚੱਕ ਵੀ ਹੁਣ ਮਰੀ ਚੱਲੀ ਮੱਥਾ ਬਾਪ ਨਾਲ।